Punjab ਦੇ ਲੁਧਿਆਣਾ ਜ਼ਿਲ੍ਹੇ ਦੇ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਸਰਕਾਰੀ ਪਨਬੱਸ ਦੀ ਬੱਸ ਪੁਲ ਦੇ ਖੰਭੇ ਦੇ ਨਾਲ ਜਾ ਟਕਰਾਈ ਅਤੇ ਹਾਦਸਾ ਪੀਏਯੂ ਗੇਟ ਨੰਬਰ 1 ਦੇ ਬਾਹਰ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ ਅਤੇ ਜਿਸ ਦੇ ਕਾਰਨ ਬੱਸ ਕੰਟਰੋਲ ਖੋ ਬੈਠੀ ਅਤੇ ਖੰਭੇ ਦੇ ਨਾਲ ਜਾ ਟਕਰਾਈ। ਬੱਸ ਦੇ ਵਿੱਚ 70 ਸਵਾਰੀਆਂ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ 15-20 ਨੂੰ ਮਾਮੂਲੀ ਸੱਟਾਂ ਲੱਗੀਆਂ, ਜਦਕਿ ਡਰਾਈਵਰ ਦੇ ਪੱਟ ਤੇ ਸੱਟ ਲੱਗੀ ਹੈ। ਬੱਸ ਦੇ ਕੰਡਕਟਰ ਜਸਪਾਲ ਸਿੰਘ ਨੇ ਦੱਸਿਆ ਸੀ ਕਿ ਉਹ ਬੱਸ ਫਿਰੋਜ਼ਪੁਰ ਤੋਂ ਪਟਿਆਲਾ ਲੈ ਕੇ ਜਾ ਰਿਹਾ ਸੀ। ਲੁਧਿਆਣਾ ਦੇ ਪੀਏਯੂ ਨੰਬਰ 2 ਗੇਟ ਤੇ ਸਵਾਰੀਆਂ ਨੂੰ ਉਤਾਰ ਕੇ ਅੱਗੇ ਵਧਣ ਤੋਂ ਬਾਅਦ ਅਚਾਨਕ ਬੱਸ 'ਚੋਂ ਜ਼ੋਰਦਾਰ ਆਵਾਜ਼ ਆਈ। ਉਸਨੇ ਸੋਚਿਆ ਕਿ ਸ਼ਾਇਦ ਟਾਇਰ ਫਟ ਗਿਆ, ਪਰ ਬਾਅਦ ਵਿੱਚ ਪਤਾ ਲੱਗਾ ਕਿ ਪੱਟੀ ਟੁੱਟ ਗਈ ਸੀ। ਦੂਜੇ ਪਾਸੇ ਟ੍ਰੈਫਿਕ ਪੁਲਿਸ ਅਨੁਸਾਰ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਸਰਕਾਰੀ ਬੱਸ ਦੇ ਡਰਾਈਵਰ ਦੀ ਮੈਡੀਕਲ ਜਾਂਚ ਕੀਤੀ ਜਾਵੇਗੀ। ਪੁਲਿਸ ਨੇ ਦੱਸਿਆ ਕਿ ਡਰਾਈਵਰ ਮੁਤਾਬਕ ਇਹ ਹਾਦਸਾ ਬੱਸ ਦੇ ਵਿੱਚ ਖਰਾਬੀ ਦੇ ਕਾਰਨ ਵਾਪਰਿਆ, ਪਰ ਮੌਕੇ ਤੇ ਮੌਜੂਦ ਲੋਕਾਂ ਨੇ ਬੱਸ ਦੀ ਰਫ਼ਤਾਰ ਤੇਜ਼ ਹੋਣ ਦੀ ਗੱਲ ਆਖੀ। ਪੁਲਿਸ ਨੇ ਕਿਹਾ, ਫਿਲਹਾਲ ਬੱਸ ਨੂੰ ਕ੍ਰੇਨ ਦੇ ਰਾਹੀਂ ਸੜਕ ਤੋਂ ਇੱਕ ਪਾਸੇ ਕਰ ਦਿੱਤਾ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਿੰਘ
ਪਹਿਲਾਂ ਤੁਸੀਂ ਕਨੈਕਟਰੀ ਕਰ ਰਹੇ ਸੀ, ਜਦੋਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਜਦੋਂ ਆਏ ਯਕਦਮ ਗੱਡੀ ਠੁੱਕੀ ਹੈ?
ਅਸੀਂ ਜਨਾਬ ਫਿਰੋਜ਼ਪੁਰ ਤੋਂ ਪਟਿਆਲੇ ਜਾ ਰਹੇ ਸੀ ਤੇ Punjab ਐਗਰੀਕਲਚਰ ਯੂਨੀਵਰਸਿਟੀ ਦੇ 2 ਨੰਬਰ ਗੇਟ ਤੇ ਇੱਕ ਸਵਾਰੀ ਨੇ ਉਤਰਨ ਨੂੰ ਕਿਹਾ। ਅਸੀਂ ਸਵਾਰੀ ਨੂੰ ਉਤਾਰ ਕੇ ਤੇ ਉਹ ਗੱਡੀ ਤੋਰੀ, ਇੱਕੋ ਵਾਰੀ ਆਵਾਜ਼ ਆਈ, ਜਿਵੇਂ ਠਾਹ ਦੀ ਆਵਾਜ਼ ਆਈ ਤੇ ਗੱਡੀ ਬੇਕਾਬੂ ਹੋ ਕੇ ਪਿੱਲਰ 'ਚ ਜਾ ਵੱਜੀ। ਸਾਨੂੰ ਨਹੀਂ ਪਤਾ ਮਤਲਬ ਪਟਾ ਟੁੱਟਾ, ਸਾਨੂੰ ਲੱਗਾ ਸ਼ਾਇਦ ਕੋਈ ਟਾਇਰ ਪਾਟ ਗਿਆ ਹੋਵੇ ਜਾਂ ਕੁਝ ਹੋ ਗਿਆ, ਪਰ ਬਾਅਦ ਜਦੋਂ ਵੇਖਿਆ ਤੇ ਇਹ ਤਕਰੀਬਨ ਹੋਣਾ 8:50 ਦਾ ਟਾਈਮ।
ਕਿੰਨੇ ਵਜੇ ਦਾ ਟਾਈਮ ਸਵੇਰ ਦਾ? 8:50 ਦਾ।
ਹਾਂਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਸੱਟਾਂ ਫੇਟਾਂ ਤੋਂ ਸਵਾਰੀਆਂ ਦੇ ਬਚਤ ਹੋ ਗਈ ਆ। ਡਰਾਈਵਰ ਦੇ ਥੋੜੀ ਜਿਹੀ ਲੱਗੀ ਪੱਟਾਂ ਦੇ ਸੱਟ, ਵਿੱਚ ਫਸ ਗਿਆ ਸੀ। ਮੇਰੇ ਪੈਰ ਤੇ ਸੱਟ ਲੱਗੀ ਆ, ਅੱਗੇ ਅਸੀਂ ਬੈਠੇ ਹੋਣ ਕਰਕੇ, ਪਿੱਛੇ ਸਵਾਰੀਆਂ ਦਾ ਕੋਈ ਨਹੀਂ, ਬਚਾਅ ਹੋ ਗਿਆ।
ਠੀਕ ਹੈ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਇਆ।
ਹਾਂਜੀ।
ਸੀਗਾ ਜੀ ਸਵੇਰੇ ਲੋਕ ਇਹ ਤਾਂ ਕਹਿ ਰਹੇ ਵੀ ਟਾਇਰ ਪਟਿਆ ਵਾ, ਪਰ ਲੇਕਿਨ ਲੋਕ ਜੋ ਦੱਸਦੇ ਕਹਿੰਦੇ ਸਪੀਡ ਵੱਧ ਹੋਣ ਦੇ ਕਾਰਨ। ਉੱਪਰ ਤੱਕ ਸਵਾਰੀਆਂ ਹੋਣਗੀਆਂ 55 ਤੋਂ 60 ਦੇ ਵਿੱਚ ਕਰੀਬ ਹੋਣਗੀਆਂ ਜੀ, ਇੰਨੀਆਂ ਤੋਂ ਜ਼ਿਆਦਾ ਨਹੀਂ ਹੋਣਗੀਆਂ।
ਕਿੰਨੀਆਂ ਸਵਾਰੀਆਂ ਸੀ ਬੱਸ ਦੇ ਵਿੱਚ? ਸੱਟ ਫੇਟ ਲੱਗੀ ਕਿਸੇ ਨੂੰ?
ਮਾਮੂਲੀ ਚੋਟਾਂ ਲੱਗੀਆਂ, ਕੋਈ ਸਵਾਰੀਆਂ ਦੇ ਨਹੀਂ ਲੱਗੀਆਂ, ਡਰਾਈਵਰ ਤੇ ਕੰਡਕਟਰ ਤੇ ਲੱਗੀ ਆ ਉਹ ਵੀ।
ਵੱਡਾ ਵੱਡਾ ਹਾਦਸਾ ਹੋ ਵੀ ਸਕਦਾ ਸੀ ਜੇ ਅਗਰ ਟ੍ਰੈਫਿਕ।
ਹਾਂਜੀ, ਹੋ ਸਕਦਾ ਸੀਗਾ ਜੇ ਕੋਈ ਦਿਨ ਦਾ ਟਾਈਮ ਹੁੰਦਾ, ਟ੍ਰੈਫਿਕ ਜ਼ਿਆਦਾ ਹੁੰਦੀ ਤਾਂ ਬਹੁਤ ਵੱਡਾ ਹਾਦਸਾ ਵੀ ਹੋ ਸਕਦਾ ਸੀ, ਲੋਕਾਂ ਦਾ ਕਿਸੇ ਦਾ ਨੁਕਸਾਨ ਵੀ ਹੋ ਸਕਦਾ।
ਕਿੰਨੇ ਵਜੇ ਦਾ ਵਾਕਿਆ ਸਰ?
ਪਰ ਇਹ ਸਵੇਰੇ ਕੋਈ 6, 6:30, 7 ਵਜੇ ਦੀ ਗੱਲ ਹੈ। ਨਹੀਂ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਅਚਾਨਕ ਹੀ।
ਕੋਈ ਮੈਡੀਕਲ ਵਗੈਰਾ ਚੈੱਕ ਕਰਵਾਇਆ ਜਾਊਗਾ ਡਰਾਈਵਰ ਦਾ?
ਹਾਂ, ਚੈੱਕ ਕਰਵਾਇਆ ਜਾਊਗਾ, ਦੇਖਿਆ ਜਾਊਗਾ ਸਾਰਾ ਕੁਛ।
ਬੱਸ ਕਿਹਨਾਂ ਦੀ ਹੈ ਸਰ ਇਹ?
ਇਹ ਸਰਕਾਰੀ ਹੈ ਜੀ, Punjab ਰੋਡਵੇਜ਼ ਦੀ ਪਨ ਬੱਸ ਹੈ।
ਆਇਆ ਤੇ ਹੁਣ
ਇਹ ਫਿਰੋਜ਼ਪੁਰ ਰੋਡ ਹੈ ਜੀ, ਆਪੋਜੀਟ 1 ਨੰਬਰ ਗੇਟ PAU।
Sir, ਹੁਣ ਇਸ ਰੋਡ ਨੂੰ ਟ੍ਰੈਫਿਕ ਕਿੱਧਰੋਂ ਕਢਵਾਈ ਜਾ ਰਹੀ ਹੈ?
ਟ੍ਰੈਫਿਕ ਸਮੂਥਲੀ ਦੋ ਰੋਡ ਨੇ ਜੀ, ਇਧਰਲੇ ਪਾਸੇ ਰੋਡ ਬੰਦ ਕਰਕੇ ਦੂਸਰੇ ਪਾਸਿਓਂ ਕਢਵਾਈ ਜਾ ਰਹੀ ਹੈ। ਥੋੜੀ ਪ੍ਰੋਬਲਮ ਆ ਰਹੀ ਹੈ, ਪਰ ਟ੍ਰੈਫਿਕ ਰੈਗੂਲੇਟ ਹੋ ਬਿਲਕੁਲ ਸਹੀ ਚੱਲ ਰਹੀ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।